ਕੁਰਤੀਕਾ ਖਾਲਸਾ ਵਾਈਕੁਰਤੀ ਕੀ ਫਤਿਹ ਮੈਂ ਸਤਪਾਲ ਕੌਰ ਵਾਰਡ ਚਾਰਜ ਆਮ ਆਦਮੀ ਪਾਰਟੀ ਵੱਲੋਂ ਇਹ ਮੇਰੀ ਵਾਰਡ ਆ ਪਰ ਸਰ ਨੂੰ ਜਿਹੜਾ ਵੀ ਕੰਮ ਕਹੀਏ ਸਰ ਬੜੀ ਜ਼ਿੰਮੇਵਾਰੀ ਨਾਲ ਉਹ ਕਰਦੇ ਆ ਸੀਵਰੇਜ ਵੱਲੋਂ ਕਿਹਾ ਮੱਲਾ ਕਲੀਨਿੰਗ ਵੱਲੋਂ ਤੇ ਸਰ ਕਹਿੰਦੇ ਵੀ ਜਿਹੜਾ ਵੀ ਕੰਮ ਕਹੋਗੇ ਤੁਸੀਂ ਘਰ ਘਰ ਗਏ ਜੇ ਹਰ ਇੱਕ ਨਾਲ ਵਾਅਦਾ ਕੀਤਾ ਤੁਹਾਡਾ ਉਹ ਅਸੀਂ ਪੂਰਾ ਕਰਾਂਗੇ ਤੇ ਆਪਾ ਬਹੁਤ ਸਰ ਦਾ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਕਿ ਹਰ ਇੱਕ ਸਾਡਾ ਕੰਮ ਜਿਹੜਾ ਹੋਣ ਲਿਆ ਬੜਾ ਵਧੀਆ ਤਰੀਕੇ ਨਾਲ ਹੋ ਗਿਆ ਸੇਤ ਸੂਲਤਾ ਬਹੁਤ ਮਿਲਦੀਆਂ ਬਹੁਤ ਧੰਨਵਾਦ ਮੈਂ ਆਪਣੇ ਇਲਾਕੇ ਆਈਟੀਆਈ ਵੱਲੋਂ ਸ਼੍ਰੀ ਰਮਨ ਬਾਜੀ ਦਾ ਇੱਥੇ ਜਿਹੜਾ ਪ੍ਰੋਜੈਕਟ ਲਿਆਂਦਾ ਵਾ ਇਹਦੇ ਵਾਸਤੇ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਔਰ ਸਾਰੀ ਸੰਗਤ ਜਿਹੜੀ ਆਈ ਹੋਈ ਆ ਉਹ ਸਾਰੀ ਸੰਗਤ ਨੂੰ ਵੀ ਵਧਾਈ ਦਿੰਦਾ ਵਾਂ ਇਸ ਕਰਕੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਬੜੀ ਉਹਦਾ ਡਿਪਲੇਟਿਡ ਕੰਡੀਸ਼ਨ ਵਿੱਚ ਸੀ ਹਾਂਜੀ ਲੋਕਾਂ ਨੂੰ ਬੜੀ ਮੁਸ਼ਕਲ ਸੀਗੀ ਹਾਲਾਂਕਿ ਇਹ ਸ਼ਹਿਰ ਦਾ ਹਿੱਸਾ ਸ਼ਹਿਰ ਦਾ ਬੋਧ ਹੈ ਬਿਲਕੁਲ ਪਰ ਸਿਹਤ ਖੋ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਦਾ ਸੰਭਾਲਾ ਕਰਨਾ ਪੈਂਦਾ ਸੀ ਪਰ ਜਦੋਂ ਮੈ ਇੱਥੇ ਹੁੰਦਾ ਸੀ ਤੇ ਹਮੇਸ਼ਾ ਇੱਕੋ ਹੀ ਮੰਗ ਹੁੰਦੀ ਸੀ ਮੰਗ ਦੀ ਇਹ ਜ਼ਰੂਰਤ ਸੀ ਕਿ ਤਾਂ ਜਦੋਂ ਵੀ ਮਿਲਿਆ ਸਰਵਾ ਦੇ ਵਿੱਚ ਤੇ ਇੱਥੇ ਦਿੱਤਾ ਜਾਵੇ ਸੋ ਮੈਂ ਅੱਜ ਇਲਾਕੇ ਵੱਲੋਂ ਮਾਰਯੋਗ ਮੁੱਖ ਮੰਤਰੀ ਦਾ ਵੀ ਧੰਵਾਦ ਕਰਦਾ ਕਿ ਇੱਥੇ ਆਮ ਆਦਮੀ ਕਲੀਨਿਕ ਦਾ ਕੰਮ ਸ਼ੁਰੂ ਹੋ ਗਿਆ 85 ਲੱਖ ਰੁਪਈਆ ਲੱਗੂਗਾ ਜੀ ਇੱਥੇ ਉਹਦੇ ਵਿੱਚ ਇੱਕ ਡਾਕਟਰ ਰੂਮ ਹੋਏਗਾ ਇੱਕ ਹਾਲ ਹੋਏਗਾ ਇੱਕ ਕੰਡੀਸ਼ਨ ਰੂਮ ਹੋਏਗਾ ਫਿਰ ਕੰਡੀਸ਼ਨ ਲੱਗਣਗੇ ਆਰਓ ਲੱਗੇਗਾ ਸਲੂਸ਼ਨ ਲੱਗੂਗਾ ਔਰ ਖੂਬਸੂਰਤ ਇਹ ਜਿਹੜਾ ਕਲੀਨਿਕ ਆ ਬਣ ਜਾਊਗਾ ਔਰ ਇਹਦੇ ਨਾਲ-ਨਾਲ 100 ਤਰ੍ਹਾਂ ਦੀਆਂ ਦਵਾਈਆਂ ਇੱਥੇ ਫ੍ਰੀ ਹੋਣਗੀਆਂ ਜੀ ਔਰ 40 ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਵੀ ਫ੍ਰੀ ਕੀਤੇ ਜਾਣਗੇ ਇਸ ਕਰਕੇ ਜਿਹੜਾ ਵਾਦਾ 2022 ਚ ਅਸੀਂ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਆ ਗਈ ਤੇ ਜਿਹੜੀਆਂ ਸਿਹਤ ਸੇਵਾਵਾਂ ਨੇ ਉਹ ਫ੍ਰੀ ਦਵਾਈ ਨੇ ਲੋਕਾਂ ਨੂੰ ਆਪਣੀ ਆਮਦਨ 'ਚੋਂ ਕਾਸੇ ਖਰਚੇ ਦੀ ਲੋੜ ਨਹੀਂ ਹੋਊਗੀ। ਸੋ ਅੱਜ ਪ੍ਰਬਾਤ ਬਾਣੀ ਉਹ ਗੱਲ ਪੂਰੀ ਕੀਤੀ ਆ ਇਸ ਕਰਕੇ ਇਹਦਾ ਕੰਮ ਸ਼ੁਰੂ ਹੋ ਗਿਆ ਜੀ ਔਰ 15 ਅਕਤੂਬਰ ਤੱਕ ਇਹ ਕੰਮ ਕੰਮਲ ਹੋ ਜਾਊਗਾ ਜੀ ਔਰ ਉਸ ਤੋਂ ਬਾਅਦ ਅਸੀਂ ਸਮਰਪਿਤ ਕਰ ਦਵਾਂਗੇ ਔਰ ਇਹ ਨਿਰਾਂ ਇਹਦਾ ਜਿਹੜਾ ਆਜਾਬ ਆਖੀ ਪੂਰੀ ਕਿਸੇ ਬੰਦਾ ਉਹ ਜ਼ੇਰੋ ਘਰਾਲੇ ਨੂੰ ਨਹੀਂ ਆਲੇ ਦੁਆਲੇ ਦੇ ਏਰੀਆ ਨੂੰ ਵੀ ਬਹੁਤ ਵਧੀਆ ਫਾਇਦਾ ਹੋ ਜਗਾ ਇਧਰ ਦੇ ਪਾਸੇ ਕੋਟੇ ਘਰਾਲਾ ਬਾਹ ਦੂਜੇ ਪਾਸੇ ਪੜਾ ਪਿੰਡਾ ਇਧਰ ਦੇ ਪਾਸੇ ਜਿੱਦੀ ਜਿੰਨੀ ਵੱਸੋ ਨੰਬਰ ਕੋਲ ਨਹੀਂ ਇਹ ਤੇ ਇਹ ਸਾਰਾ ਏਰੀਆ ਦੇ ਵਿੱਚ ਲੋਕਾਂ ਨੂੰ ਆਰਾਮ ਦੇ ਨਾਲ ਇੱਕ ਘਰਾਲਾ ਜਿਹੜਾ ਉਹ ਕਰਾ ਸਕਣਗੇ ਸੋ ਮੈਨੂੰ ਮਾ ਆ ਰਿਸ਼ਵਰ ਦਾ ਵੀ ਹਾਲਪੁਰਖ ਦਾ ਵੀ ਧੰਨਵਾਦ ਕਰਦਾ ਵੀ ਉਹਨੇ ਇਸ ਗੱਲ ਨੂੰ ਜਿਹੜਾ ਕਰਨ ਦੇ ਵਿੱਚ ਆਪਣਾ ਆਸ਼ੀਰਵਾਦ ਦਿੱਤਾ ਤੁਹਾਨੂੰ ਖਾਸ ਕਰਕੇ ਰਵੇ ਕੇਜਰੀਵਾਲ ਜੀ ਦਾ ਤੇ ਭਗਵਾਨ ਸੁਬਾਨ ਜੀ ਦਾ ਬਹੁਤ ਬਹੁਤ ਧੰਨਵਾਦ। ਗੁਰੂ ਤਿੱਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਪਾਲਾ ਘਾਉਰ ਵਾਜਰਚਾਰ ਜਾਂ ਆਮ ਆਦਮੀ ਪਾਰਟੀ ਵੱਲੋਂ ਇਹ ਮੇਰੀ ਵਾਰਡ ਆ ਪਰ ਸਰ ਨੂੰ ਜਿਹੜਾ ਵੀ ਕੰਮ ਕਹੀਏ ਸਰ ਬੜੀ ਜ਼ਿੰਮੇਵਾਰੀ ਨਾਲ ਉਹ ਕਰਦੇ ਆ ਸੀਵਰੇਜ ਵੱਲੋਂ ਕਿਹਾ ਮੱਲਾ ਕਲੀਨਿੰਗ ਵੱਲੋਂ ਤੇ ਸਰ ਕਹਿੰਦੇ ਵੀ ਜਿਹੜਾ ਵੀ ਕੰਮ ਕਹੋਗੇ ਤੁਸੀਂ ਘਰ ਘਰ ਗਏ ਜੇ ਹਰ ਇੱਕ ਨਾਲ ਵਾਅਦਾ ਕੀਤਾ ਤੁਹਾਡਾ ਉਹ ਅਸੀਂ ਪੂਰਾ ਕਰਾਂਗੇ। ਤੇ ਆਪਾ ਬਹੁਤ ਸਰ ਦਾ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਕਿ ਹਰ ਇੱਕ ਸਾਡਾ ਕੰਮ ਜਿਹੜਾ ਹੋਣ ਲਿਆ ਬੜਾ ਵਧੀਆ ਤਰੀਕੇ ਨਾਲ ਹੋ ਜਾਂ ਸੇਤ ਸੂਤਾ ਬਹੁਤ ਮਿਲਦੀਆਂ ਬਹੁਤ ਧੰਨਵਾਦ ਮੈਂ ਆਪਣੇ ਇਲਾਕੇ ਆਈਟੀਆਈ ਵੱਲੋਂ ਸ਼੍ਰੀ ਰਮਨ ਬਾਜ ਜੀ ਦਾ ਇੱਥੇ ਜਿਹੜਾ ਪ੍ਰੋਜੈਕਟ ਲਿਆਂਦਾ ਵਾ ਇਹਦੇ ਵਾਸਤੇ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਔਰ ਸਾਰੀ ਸੰਗਤ ਜਿਹੜੀ ਆਈ ਹੋਈ ਆ ਉਹ ਸਾਰੀ ਸੰਗਤ ਨੂੰ ਵੀ ਵਧਾਈ ਦਿੰਦਾ ਵਾਂ ਇਸ ਕਰਕੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਭ ਤੋਂ ਬੜੀ ਉਹਦਾ ਡੀਪਰਿਲੇਟਿਡ ਕੰਡੀਸ਼ਨ ਦੇ ਵਿੱਚ ਸੀ ਕਿ ਲੋਕਾਂ ਨੂੰ ਬੜੀ ਮੁਸ਼ਕਲ ਸੀਗੀ ਹਾਲਾਂਕਿ ਇਹ ਸ਼ਹਿਰ ਦਾ ਹਿੱਸਾ ਸ਼ਹਿਰ ਦਾ ਬੋਰਡ ਹੈ ਬਿਲਕੁਲ ਪਰ ਸੇਧ ਖੁਖੋ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਔਰ ਜਦੋਂ ਮੈ ਇੱਥੇ ਹੁੰਦਾ ਸੀ ਤੇ ਹਮੇਸ਼ਾ ਇੱਕੋ ਹੀ ਮੰਗ ਹੁੰਦੀ ਸੀਗੀ ਮੰਗ ਇਹ ਜ਼ਰੂਰੋਤ ਸੀਗੀ ਤਾਂ ਜੀ ਜਦੋਂ ਵੀ ਮਿਲਿਆ ਸੇਵਾ ਦੇ ਵਿੱਚ ਤੇ ਇੱਥੇ ਇਹ ਤਾਂ ਜਾਵੇ ਸੋ ਮੈਂ ਅੱਜ ਇਲਾਕੇ ਵੱਲੋਂ ਮਾਰਯੋਗ ਮੁੱਖ ਮੰਤਰੀ ਦਾ ਵੀ ਧੰਵਾਦ ਕਰਦਾ ਕਿ ਇੱਥੇ ਆਮ ਆਦਮੀ ਕਲੀਨਿਕ ਦਾ ਕੰਮ ਸ਼ੁਰੂ ਹੋ ਗਿਆ 25 ਲੱਖ ਰੁਪਈਆ ਲੱਗੂਗਾ ਜੀ ਇੱਥੇ ਉਹਦੇ ਵਿੱਚ ਇੱਕ ਡਾਕਟਰ ਰੂਮ ਹੋਏਗਾ ਇੱਕ ਹਾਲ ਹੋਏਗਾ ਇੱਕ ਕੰਡੀਸ਼ਨ ਰੂਮ ਹੋਏਗਾ ਫਿਰ ਕੰਡੀਸ਼ਨ ਲੱਗਣਗੇ ਆਰਓ ਲੱਗੇਗਾ ਸਲੂਸ਼ਨ ਲੱਗੂਗਾ ਔਰ ਖੂਬਸੂਰਤ ਇਹ ਜਿਹੜਾ ਕਲੀਨਿਕ ਆ ਬਣ ਜਾਊਗਾ ਔਰ ਇਹਦੇ ਨਾਲ-ਨਾਲ 100 ਤਰ੍ਹਾਂ ਦੀਆਂ ਦਵਾਈਆਂ ਇੱਥੇ ਫ੍ਰੀ ਹੋਣਗੀਆਂ ਜੀ ਔਰ 46 ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਵੀ ਫ੍ਰੀ ਕੀਤੇ ਜਾਣਗੇ ਸੋ ਇਸ ਕਰਕੇ ਜਿਹੜਾ ਵਾਦਾ 2022 ਚ ਅਸੀਂ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਆ ਗਈ ਤੇ ਜਿਹੜੀਆਂ ਸਿਹਤ ਸੇਵਾਵਾਂ ਨੇ ਫਰੀਦ ਦਵਾਈਆਂ ਨੇ ਲੋਕਾਂ ਨੂੰ ਆਪਣੀ ਆਮਦਨ ਚੋਂ ਕਾਸੇ ਖਰਚੇ ਦੀ ਲੋੜ ਨਹੀਂ ਹੋਊਗੀ ਸੋ ਅੱਜ ਪ੍ਰਬਾਤ ਬਾਣੀ ਉਹ ਗੱਲ ਪੂਰੀ ਕੀਤੀ ਆ ਇਸ ਕਰਕੇ ਇਹਦਾ ਕੰਮ ਸ਼ੁਰੂ ਹੋ ਗਿਆ ਜੀ ਔਰ 15 ਅਕਤੂਬਰ ਤੱਕ ਇਹ ਕੰਮ ਮੁਕੰਮਲ ਹੋ ਜਾਊਗਾ ਜੀ ਔਰ ਉਸ ਤੋਂ ਬਾਅਦ ਤੁਹਾਨੂੰ ਸਮਰਪਿਤ ਕਰ ਦਵਾਂਗੇ ਔਰ ਇਹ ਨਾ ਇਹਦਾ ਜਿਹੜਾ ਅਜਾਬ ਆਦੀ ਕਲੀਕ ਕਿਸੇ ਬੰਦਾ ਉਹ ਸਿਰਫ ਘਰਾਲੇ ਨੂੰ ਨਹੀਂ ਆਲੇ ਦੁਆਲੇ ਦੇ ਏਰੀਆ ਨੂੰ ਵੀ ਬਹੁਤ ਵਧੀਆ ਫਾਇਦਾ ਹੋ ਜੇਗਾ ਇੱਧਰ ਦੇ ਪਾਸੇ ਛੋਟੇ ਘਰਾੜਾ ਵਾ ਦੂਸਰੇ ਪਾਸੇ ਪੜਾ ਪਿੰਡ ਹੈ ਇੱਧਰ ਦੇ ਪਾਸੇ ਜਿੱਥੇ ਜਿੰਨੀ ਵੱਸੋ ਨਦੀ ਕੋਲੇ ਨਿਕਲੋ ਨੇ ਇਹ ਸਾਰਾ ਏਰੀਆ ਦੇ ਵਿੱਚ ਲੋਕਾਂ ਨੂੰ ਆਰਾਮ ਦੇ ਨਾਲ ਇੱਕ ਬਰਾਲਾ ਜਿਹੜਾ ਉਹ ਕਰਾ ਸਕਣਗੇ ਸੋ ਮੈਨੂੰ ਮਾ ਜੀਸ਼ਵਰ ਦਾ ਵੀ ਆਖਾਲਪੁਰ ਦਾ ਵੀ ਧੰਨਵਾਦ ਕਰਦਾ ਵੀ ਉਹਨੇ ਇਸ ਗੱਲ ਨੂੰ ਪੂਰਾ ਕਰਨ ਦੇ ਵਿੱਚ ਆਪਣਾ ਆਸ਼ੀਰਵਾਦ ਦਿੱਤਾ ਖਾਸ ਕਰਕੇ ਰਵੇਲ ਕੇਜਰੀਵਾਲ ਜੀ ਦਾ ਤੇ ਭਗਵਾਨ ਸੁਬਾਨ ਜੀ ਦਾ ਬਹੁਤ ਬਹੁਤ ਧੰਨਵਾਦ